ਮੇਰੇ ਵੱਲੋਂ, ਮੇਰੇ ਪਰਿਵਾਰ ਦੇ ਵੱਲੋਂ ਸਾਰਿਆਂ ਨੂੰ ਜੈ ਮਸੀਹ ਦੀ। ਖੁਦਾ ਦੇ ਜਨਮ ਦਿਨ ਦੀ ਆ ਬਹੁਤ ਬਹੁਤ ਸਭਨਾਂ ਨੂੰ ਮੁਬਾਰਕਾਂ। ਖੁਦਾਵੰਦ ਸਭਨਾਂ ਨੂੰ ਆਸ਼ੀਸ਼ ਦੇਵੇ, ਖੁਦਾਵੰਦ ਸਭਨਾਂ ਨੂੰ ਬਰਕਤ ਦੇਵੇ। ਜੋ ਖੁਦਾਵੰਦ ਅੱਜ ਦਾ ਦਿਨ ਇਸ ਧਰਤੀ ਉੱਤੇ ਜਨਮ ਲਿਆ ਕਿ ਉਹ ਸਾਨੂੰ ਸਦੀਪਕ ਜੀਵਨ ਦੇ ਸਕੇ ਔਰ ਸਾਨੂੰ ਅਨੰਤ ਜੀਵਨ ਦਾ ਅਧਿਕਾਰੀ ਬਣਾ ਸਕੇ। ਮੇਰੇ ਵੱਲੋਂ, ਮੇਰੇ ਪਰਿਵਾਰ ਦੇ ਵੱਲੋਂ ਸਾਰਿਆਂ ਨੂੰ ਪ੍ਰਭੂ ਯਿਸ਼ੂ ਮਸੀਹ ਦੇ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ। ਖੁਦਾਵੰਦ ਸਭਨਾਂ ਨੂੰ ਆਸ਼ੀਸ਼ ਦੇਵੇ, ਖੁਦਾਵੰਦ ਸਭਨਾਂ ਨੂੰ ਬਰਕਤ ਦੇਵੇ ਔਰ ਖੁਦਾਵੰਦ ਸਭਨਾਂ ਪਰਿਵਾਰਾਂ ਦੇ ਵਿੱਚ ਹਰ ਇੱਕ ਨੂੰ ਬਰਕਤ ਤੇ ਆਸ਼ੀਸ਼ ਦੇਵੇ ਔਰ ਸਭ ਖੁਦਾਵੰਦ ਦਾ ਆਨੰਦ ਸਭਨਾਂ ਦੇ ਜੀਵਨਾਂ ਦੇ ਵਿੱਚ ਬਣਿਆ ਰਵੇ। ਆਓ ਆਪਾਂ ਅੱਜ ਖੁਦਾ ਦੇ ਜਨਮ ਦਿਨ ਦੇ ਬਾਰੇ ਦੇਖਾਂਗੇ, ਜੋ ਖੁਦਾ ਦੇ ਪਵਿੱਤਰ ਸ਼ਾਸਤਰ ਦੇ ਵਿੱਚ ਇਸ ਤਰ੍ਹਾਂ ਲਿਖਿਆ। ਆਪਾਂ ਮੱਤੀ ਦੀ ਅੰਜੀਲ ਦੇ ਵਿੱਚ ਦੇਖਾਂਗੇ, ਜੋ ਫਸਟ ਨੰਬਰ ਚੈਪਟਰ ਉਹਦੀ ਅਠਾਰਾਂ ਨੰਬਰ ਪੰਕਤੀ ਦੇ ਵਿੱਚ ਇਸ ਤਰ੍ਹਾਂ ਲਿਖਿਆ, ਯਿਸੂ ਮਸੀਹ ਦਾ ਜਨਮ ਇਉਂ ਹੋਇਆ ਕਿ ਜਾਂ ਉਹਦੀ ਮਾਤਾ ਮਰੀਅਮ ਦੀ ਯੂਸਫ ਨਾਲ ਕੜਮਾਈ ਹੋਈ ਸੀ, ਤਾਂ ਉਹਨਾਂ ਦੇ ਇਕੱਠੇ ਹੋਣ ਤੋਂ ਪਹਿਲਾਂ ਉਹ ਪਵਿੱਤਰ ਆਤਮਾ ਤੋਂ ਗਰਭਵਤੀ ਪਾਈ ਗਈ। ਖੁਦਾਵੰਦ ਇਸ ਵਚਨ ਦੇ ਦੁਆਰਾ ਆਸ਼ੀਸ਼ ਦੇਵੇ। ਅੱਜ ਖੁਦਾ ਦੇ ਵਚਨ ਦੇ ਵਿੱਚ ਪੜ੍ਹਿਆ, ਖੁਦਾ ਦੇ ਵਚਨ ਜਿਸ ਤਰ੍ਹਾਂ ਲਿਖਿਆ ਹੈ, ਅੱਜ ਪ੍ਰਭੂ ਯਿਸੂ ਮਸੀਹ ਦੇ ਜਨਮ ਬਾਰੇ ਆਪਾਂ ਨੂੰ ਪਤਾ ਲੱਗਦਾ ਕਿ ਖੁਦਾ ਦੇ ਕਲਾਮ ਇਸ ਤਰ੍ਹਾਂ ਬਿਆਨ ਕਰਦਾ ਕਿ ਜਦੋਂ ਮਾਤਾ ਮਰੀਅਮ ਦੀ ਯੂਸਫ ਦੇ ਨਾਲ ਕੁੜਮਾਈ ਹੋ ਗਈ, ਤਾਂ ਸੱਚਮੁੱਚ ਵਚਨ ਇਹ ਬਿਆਨ ਕਰਦਾ ਕਿ ਉਹਨਾਂ ਦੇ ਇਕੱਠੇ ਹੋਣ ਤੋਂ ਪਹਿਲਾਂ ਕੀ ਹੈ ਨਾ, ਜਿਹੜੀ ਮਾਤਾ ਮਰੀਅਮ ਕੀ ਆ, ਉਹ ਪਵਿੱਤਰ ਆਤਮਾ ਦੇ ਦੁਆਰਾ ਕੀ ਆ, ਗਰਭਵਤੀ ਪਾਈ ਗਈ। ਕਿ ਉਹ ਪਹਿਲੇ ਗਰਭਵਤੀ ਹੋ ਗਈ, ਤਾਂ ਸੱਚਮੁੱਚ ਇਹ ਕੀ ਹੈ, ਪਰਮੇਸ਼ਵਰ ਦੀ ਯੋਜਨਾਵਾਂ ਸੀਗੀਆਂ। ਇਹ ਕੋਈ ਮਨੁੱਖ ਦੀ ਯੋਜਨਾ ਨਹੀਂ, ਇਹ ਪਰਮੇਸ਼ਵਰ ਦੀ ਯੋਜਨਾ ਸੀਗੀ। ਤਾਂ ਵਚਨ 'ਚ ਅੱਗੇ ਇਸ ਤੇ ਲਿਖਿਆ, ਤਦ ਉਹਦੇ ਪਤੀ ਯੂਸਫ ਨੇ, ਜਿਹੜਾ ਧਰਮੀ ਪੁਰਖ ਸੀ ਅਤੇ ਇਹ ਨਹੀਂ ਸੀ ਚਾਹੁੰਦਾ ਭਈ ਉਹਨੂੰ ਕਲੰਕਨ ਪ੍ਰਗਟ ਕਰੇ, ਇਹ ਦਲੀਲ ਕੀਤੀ ਜੋ ਉਹਨੂੰ ਚੁੱਪ ਕੀਤਿਆਂ ਤਿਆਗ ਦੇਵੇ। ਜਦੋਂ ਯੂਸਫ ਨੂੰ ਪਤਾ ਲੱਗ ਗਿਆ, ਬਾਈਬਲ ਬਿਆਨ ਕਰਦੀ ਉਹ ਕੀ ਆ, ਧਰਮੀ ਪੁਰਖ ਸੀਗਾ। ਜਦੋਂ ਇੱਥੇ ਬਾਈਬਲ ਇਸ ਤਰ੍ਹਾਂ ਬਿਆਨ ਕਰਦੀ ਕਿ ਜਦੋਂ ਯੂਸਫ ਨੂੰ ਪਤਾ ਲੱਗ ਗਿਆ ਕਿ ਸੱਚਮੁੱਚ ਇੱਥੇ ਬਚਨ ਪਤਾ ਲੱਗਦਾ ਪਿਆ, ਆਪਾਂ ਨੂੰ ਸਿਖਾਉਂਦਾ ਪਿਆ ਕਿ ਯੂਸਫ ਨੂੰ ਪਤਾ ਲੱਗਾ, ਕਹਿੰਦਾ ਕਿ ਉਹ ਕੀ ਆ, ਉਹ ਨਹੀਂ ਚਾਹੁੰਦਾ ਸੀਗਾ ਕਿ ਮੈਂ ਉਹਦੇ ਉੱਤੇ ਕਲੰਕਨ ਪ੍ਰਗਟ ਕਰਾਂ, ਕਹਿੰਦਾ ਕੀ ਆ, ਮੈਂ ਉਹਨੂੰ ਚੁੱਪ ਕੀਤਾ ਕੀ ਆ, ਮਰੀਅਮ ਨੂੰ ਤਿਆਗ ਦਿਆਂ, ਜੋ ਖੁਦਾ ਦਾ ਵਚਨ ਬਿਆਨ ਕਰਦਾ। ਉਹ ਇਸ ਕਰਕੇ ਕਿਉਂ ਚਾਹੁੰਦਾ ਕਿ ਮੈਂ ਉਸ ਨੂੰ ਤਿਆਗ ਦਿਆਂ? ਉਹ ਇਸ ਕਰਕੇ ਚਾਹੁੰਦਾ ਸੀ ਮੈਂ ਤਿਆਗ ਦਿਆਂ ਕਿਉਂਕਿ ਉਹਨੂੰ ਪਤਾ ਲੱਗਾ ਕਿ ਜਿਹੜੀ ਕੀ ਆ ਇਹ ਮਰੀਅਮ ਆ, ਇਹ ਕੀ ਆ, ਗਰਭਵਤੀ ਪਾਈ ਗਈ ਆ। ਪਰ ਉਹ ਪਰਮੇਸ਼ਵਰ ਦੀ ਯੋਜਨਾਵਾਂ ਨੂੰ ਨਹੀਂ ਜਾਣਦਾ ਸੀਗਾ ਕਿ ਉਹ ਗਰਭਵਤੀ ਪਾਈ ਗਈ, ਕਿਉਂਕਿ ਪਰਮੇਸ਼ਵਰ ਦੀ ਇਹਦੇ ਵਿੱਚ ਕੋਈ ਯੋਜਨਾ ਸੀਗੀ। ਉਹਦੇ ਮਨ ਵਿੱਚ ਆਇਆ ਕਿ ਸੱਚਮੁੱਚ ਇਸ ਜਿਹੜੇ ਕਿ ਮਰੀਅਮ ਦਾ ਕਰੈਕਟਰ ਜਿਹੜਾ ਕਿ ਵਧੀਆ ਨਹੀਂ ਆ। ਤਾਂ ਸੱਚਮੁੱਚ ਪਰ ਇਹ ਨਹੀਂ ਪਤਾ ਸੀਗਾ ਕਿ ਸੱਚਮੁੱਚ ਇਹ ਕੋਈ ਖੁਦਾ ਦੀ ਯੋਜਨਾ ਆ ਜਾਂ ਖੁਦਾਵੰਦ ਕੀ ਆ ਕੁਛ ਕਰਨ ਜਾ ਰਿਹਾ ਹੈ। ਤਾਂ ਵਚਨ 'ਚ ਆਪਾਂ ਪੜ੍ਹਿਆ ਕਿ ਉਹ ਤਿਆਗਣ ਤੇ ਆ ਗਿਆ। ਉਹ ਕੀ ਆ, ਮਰੀਅਮ ਨੂੰ ਤਿਆਗਣ ਤੇ ਆ ਗਿਆ।
ਪਰ ਸੱਚਮੁੱਚ ਖੁਦਾ ਦੀ ਵੱਡੀ ਕਿਰਪਾ ਹੋਈ। ਵਚਨ ਚ ਅੱਗੇ ਇਸ ਤਰ੍ਹਾਂ ਲਿਖਿਆ ਵੀਹ ਨੰਬਰ ਪੰਕਤੀ ਦੇ ਵਿੱਚ, ਪਰ ਜਾਂ ਉਹ ਇਹਨਾਂ ਗੱਲਾਂ ਦੀ ਚਿੰਤਾ ਵਿੱਚ ਪਿਆ ਹੋਇਆ ਸੀ ਤਾਂ ਵੇਖੋ, ਪ੍ਰਭੂ ਦੇ ਇੱਕ ਦੂਤ ਨੇ ਸੁਪਨੇ ਵਿੱਚ ਉਹਨੂੰ ਦਰਸ਼ਨ ਦੇ ਕੇ ਕਿਹਾ, ਏ ਯੂਸਫ ਦਾਊਦ ਦੇ ਪੁੱਤਰ, ਤੂੰ ਆਪਣੀ ਪਤਨੀ ਮਰੀਅਮ ਨੂੰ ਆਪਣੇ ਘਰ ਲਿਆਉਣ ਤੋਂ ਨਾ ਡਰ, ਕਿਉਂਕਿ ਜਿਹੜਾ ਉਹਦੀ ਕੁੱਖ ਵਿੱਚ ਆਇਆ ਹੈ ਉਹ ਪਵਿੱਤਰ ਆਤਮਾ ਤੋਂ ਹੈ। ਖੁਦਾਵੰਦ ਇਸ ਵਚਨ ਦੁਆਰਾ ਆਸ਼ੀਸ਼ ਦੇਵੇ। ਦੇਖੋ, ਜੋ ਯੂਸਫ ਦੇ ਮਨ ਵਿੱਚ ਡਰ ਸੀਗਾ ਨਾ, ਉਹ ਸੱਚਮੁੱਚ ਪਰਮੇਸ਼ਵਰ ਦੇ ਇੱਕ ਦੂਤ ਨੇ ਜਾ ਕੇ ਕੀ ਉਹਦੇ ਜੀਵਨ ਦੇ ਵਿੱਚ ਸਾਰਾ ਕੀ ਖਤਮ ਕਰ ਦਿੱਤਾ। ਕਿਉਂਕਿ ਖੁਦਾ ਦਾ ਵਚਨ ਬਿਆਨ ਕਰਦਾ ਹੈ ਕਿ ਇੱਥੇ ਜਦੋਂ ਯੂਸਫ ਇੱਕ ਵਿਅਕਤੀ, ਦੇਖੋ ਹਰ ਕੋਈ ਵਿਅਕਤੀ ਚਿੰਤਾ ਦੇ ਵਿੱਚ ਪੈ ਸਕਦਾ ਕਿ ਜਦੋਂ ਪਤਾ ਲੱਗੇ ਕਿ ਜਿਸ ਦੇ ਨਾਲ ਉਸ ਦੀ ਕੜਮਾਈ ਹੋਈ ਆ, ਤਾਂ ਉਹ ਚਿੰਤਾ ਦੇ ਵਿੱਚ ਪੈ ਗਿਆ ਕਿ ਉਹ ਜਿਹੜੀ ਔਰਤ ਆ ਪਹਿਲੇ ਗਰਭਵਤੀ ਪਾਈ ਗਈ ਆ। ਤਾਂ ਵਚਨ 'ਚ ਪੜ੍ਹਿਆ ਕਿ ਉਸ ਕਰਕੇ ਕੀ ਆ, ਪਰ ਉਹ ਇਸ ਕਰਕੇ ਵਚਨ ਬਿਆਨ ਕਰਦਾ ਕਿ ਜਿਹੜੇ ਯੂਸਫ ਆ ਕੀ ਆ, ਉਹ ਕਲੰਕ ਨਹੀਂ ਲਗਾਉਣਾ ਚਾਹੁੰਦਾ ਸੀ ਉਸ ਔਰਤ ਦੇ ਉੱਤੇ, ਕਹਿੰਦਾ ਕਿ ਮੈਂ ਉਹਨੂੰ ਕੀ ਤਿਆਗ ਦੇਵਾਂਗਾ। ਪਰ ਜਦੋਂ ਉਹ ਤਿਆਗਣ ਦੇ ਬਾਰੇ ਸੋਚਿਆ ਤਾਂ ਬਾਈਬਲ ਇਸ ਤਰ੍ਹਾਂ ਬਿਆਨ ਕਰਦੀ ਆ ਕਿ ਪਤਾ ਬਾਈਬਲ ਦੱਸਦੀ ਕਿ ਜਦੋਂ ਚਿੰਤਾ ਦੇ ਵਿੱਚ ਪੈ ਗਿਆ, ਜਦੋਂ ਯੂਸਫ ਚਿੰਤਾ ਦੇ ਵਿੱਚ ਪੈ ਗਿਆ ਤਾਂ ਉਹਨੇ ਸੋਚਿਆ, ਕਹਿੰਦਾ ਕਿ ਮੈਂ ਕੀ ਆ ਇਸ ਨੂੰ ਜਿਹੜੀ ਕੀ ਆ ਮਰੀਅਮ ਨੂੰ ਕੀ ਆ ਤਿਆਗ ਦੇਵਾਂਗਾ, ਮੈਂ ਛੱਡ ਦਿਆਂਗਾ ਮਰੀਅਮ ਨੂੰ। ਪਰ ਬਾਈਬਲ ਇਸ ਤਰ੍ਹਾਂ ਬਿਆਨ ਕਰਦੀ ਕਿ ਫਿਰ ਦੇਖੋ ਪਰਮੇਸ਼ਰ ਦੀ ਯੋਜਨਾ ਨੇ ਇਹ ਇਹ ਪਰਮੇਸ਼ਰ ਦੀ ਵੱਡੀ ਕਿਰਪਾ ਹੈ। ਤੇ ਵਚਨ ਇਸ ਤਰ੍ਹਾਂ ਬਿਆਨ ਕਰਦਾ ਕਿ ਜਿਹੜਾ ਪਰਮੇਸ਼ਰ ਦਾ ਦੂਤ ਹੈ ਨਾ, ਉਹ ਯੂਸਫ ਦੇ ਕੋਲ ਸੁਪਨੇ ਦੇ ਵਿੱਚ ਆਇਆ। ਯੂਸਫ ਦੇ ਕੋਲ ਸੁਪਨੇ ਵਿੱਚ ਆਇਆ ਕਿ ਹੇ ਯੂਸਫ, ਹੇ ਦਾਊਦ ਦੇ ਪੁੱਤਰ, ਹੇ ਯੂਸਫ ਦਾਊਦ ਦੇ ਪੁੱਤਰ, ਤੂੰ ਆਪਣੀ ਪਤਨੀ ਮਰੀਅਮ ਨੂੰ ਆਪਣੇ ਘਰ ਲਿਆਉਣ ਤੋਂ ਨਾ ਡਰ, ਕਿਉਂਕਿ ਜਿਹੜਾ ਉਹਦੀ ਕੁੱਖ ਵਿੱਚ ਆਇਆ ਹੈ ਉਹ ਪਵਿੱਤਰ ਆਤਮਾ ਤੋਂ ਹੈ। ਵਚਨ ਇਸ ਤਰ੍ਹਾਂ ਬਿਆਨ ਕੀਤਾ ਕਿ ਕਹਿੰਦਾ ਜਿਹੜੀ ਉਹਦੀ ਕੁੱਖ ਵਿੱਚ ਹੈਗਾ ਜਿਹੜਾ ਆ ਰਿਹਾ ਉਹ ਪਵਿੱਤਰ ਆਤਮਾ ਤੋਂ ਆ, ਇਸ ਲਈ ਤੂੰ ਉਸ ਪਤਨੀ ਨੂੰ ਆਪਣੀ ਨੂੰ ਨਾ ਤਿਆਗ। ਤਾਂ ਖੁਦਾ ਦਾ ਵਚਨ ਸੱਚਮੁੱਚ ਅੱਗੇ ਬਿਆਨ ਕਰਦਾ ਇੱਕੀ ਨੰਬਰ ਪੰਕਤੀ ਜਿਸ ਤਰ੍ਹਾਂ ਲਿਖਿਆ, ਅਤੇ ਉਹ ਪੁੱਤਰ ਜਣੇਗੀ ਅਤੇ ਤੂੰ ਉਹਦਾ ਨਾਮ ਯੀਸੂ ਰੱਖੀ, ਕਿਉਂ ਜੋ ਉਹ ਆਪਣੇ ਲੋਕਾਂ ਨੂੰ ਉਹਨਾਂ ਦੇ ਪਾਪਾਂ ਤੋਂ ਬਚਾਵੇਗਾ। ਦੇਖੋ ਇੱਥੇ ਪ੍ਰਗਟ ਕੀਤਾ ਗਿਆ ਪਰਮੇਸ਼ਵਰ ਉੱਥੇ ਵਚਨ ਦੂਤ ਕਹਿ ਕੇ ਗਿਆ, ਕਹਿੰਦਾ ਉਹਦਾ ਨਾਮ ਉਹਦਾ ਉਹ ਪੁੱਤਰ ਜਣੇਗੀ ਤੇ ਤੂੰ ਉਹਦਾ ਨਾਮ ਕੀ ਆ ਯੀਸੂ ਰੱਖੀ। ਉਹ ਕੀ ਆ ਯੂਸਫ ਨੂੰ ਕਹਿ ਰਿਹਾ ਦੂਤ। ਤੇ ਮਰੀਅਮ ਦੇ ਉੱਤੇ ਵੀ ਪਰਮੇਸ਼ਰ ਦੂਤ ਕੀ ਆ ਪ੍ਰਗਟ ਕਰ ਰਿਹਾ ਆ ਕਿ ਉਹਦਾ ਨਾਮ ਤੁਸੀਂ ਕੀ ਯੀਸੂ ਰੱਖਿਓ, ਕਿਉਂਕਿ ਉਹ ਕੀ ਆਪਣੇ ਲੋਕਾਂ ਨੂੰ ਪਾਪਾਂ ਤੋਂ ਕੀ ਆ ਬਚਾਵੇਗਾ, ਛੁਟਕਾਰਾ ਦੇਵੇਗਾ। ਅੱਜ ਲੋਕ ਕਹਿੰਦੇ ਕਿ ਸੱਚਮੁੱਚ ਇਹ ਕਿਸ ਤਰ੍ਹਾਂ ਪ੍ਰਭੂ ਯਿਸੂ ਮਸੀਹ ਪੈਦਾ ਹੋ ਸਕਦਾ ਆ, ਪਰ ਸੱਚਮੁੱਚ ਪਰਮੇਸ਼ਰ ਨੇ ਤਾਂ ਇੱਥੋਂ ਤੱਕ ਕਹਿਤਾ ਹੀ, ਕਹਿੰਦਾ ਪਰਮੇਸ਼ਰ ਅਬਰਾਹਮ ਦੇ ਲਈ ਹੈ ਨਾ ਪੱਥਰਾਂ ਵਿੱਚੋਂ ਪੁੱਤਰ ਪੈਦਾ ਕਰਨ ਦੀ ਤਾਕਤ ਤੇ ਸ਼ਕਤੀ ਰੱਖਦਾ ਆ। ਇਹ ਪਰਮੇਸ਼ਰ ਦੀ ਤਾਕਤ ਆ, ਇਹ ਕੋਈ ਮਨੁੱਖ ਦੀ ਤਾਕਤ ਨਹੀਂ ਆ।
ਇਹ ਕੋਈ ਮਨੁੱਖ ਦੀ ਤਾਕਤ ਨਹੀਂ, ਇਹਦੇ ਵਿੱਚ ਪਰਮੇਸ਼ਵਰ ਦੀ ਤਾਕਤ ਬਿਆਨ ਕੀਤੀ ਗਈ ਆ। ਪਰਮੇਸ਼ਵਰ ਸਭ ਕੁਝ ਕਰ ਸਕਦਾ ਹੈ। ਪਰਮੇਸ਼ਵਰ ਲਈ ਕੋਈ ਕੰਮ ਕਰਨਾ ਕਠਿਨ ਨਹੀਂ ਆ। ਉਹ ਸਭ ਕੁਝ ਕਰ ਸਕਦਾ ਹੈ ਪਰਮੇਸ਼ਵਰ। ਕਿਉਂਕਿ ਯੂਹੰਨਾ ਕਹਿ ਕੇ ਚਲ ਗਿਆ ਸੀ, ਕਹਿੰਦਾ ਜੇ ਅਬਰਾਹਮ ਨੂੰ ਉਹ ਪੁੱਤਰ ਦੇਣ ਤੇ ਆ ਜਾਵੇ, ਉਹ ਪੱਥਰ ਦੇ ਵਿੱਚੋਂ ਵੀ ਬੱਚਾ ਦੇਣ ਦੀ ਤਾਕਤ ਰੱਖਦਾ ਆ। ਤੇ ਦੱਸੋ ਭਲਾ ਫਿਰ ਪਰਮੇਸ਼ਰ ਪਵਿੱਤਰ ਆਤਮਾ ਦੁਆਰਾ ਕਿਉਂ ਨਹੀਂ ਆਉਣ ਦੀ ਤਾਕਤ ਰੱਖਦਾ? ਉਹ ਸਭ ਕੁਝ ਕਰ ਸਕਦਾ, ਕਿਉਂਕਿ ਵਚਨ ਵੀ ਬਿਆਨ ਕਰਦਾ ਜੇ ਯਿਸ਼ੂ ਮਸੀਹ ਇਸ ਧਰਤੀ ਉੱਤੇ ਆਏ ਤਾਂ ਸੱਚਮੁੱਚ ਪਰਮੇਸ਼ਰ ਦੀ ਕੋਈ ਵੱਡੀਆਂ ਯੋਜਨਾਵਾਂ ਸੀ, ਪਰਮੇਸ਼ਰ ਦੇ ਕੋਈ ਯੋਜਨਾਵਾਂ ਸੀ, ਕਿਉਂਕਿ ਉਹਨੇ ਕੀ ਆਪਣੇ ਲੋਕਾਂ ਨੂੰ ਕੀ ਆ ਪਾਪਾਂ ਤੋਂ ਛੁਟਕਾਰਾ ਦੇਣਾ ਸੀਗਾ। ਵਚਨ ਬਿਆਨ ਕਰਦਾ ਕਿ ਸੱਚਮੁੱਚ ਉਹਦਾ ਨਾਮ ਯੀਸ਼ੂ ਰੱਖੀ, ਕਿਉਂ ਜੋ ਆਪਣੇ ਲੋਕਾਂ ਨੂੰ ਪਾਪਾਂ ਤੋਂ ਕੀ ਆ ਬਚਾਵੇਗਾ। ਜੇ ਪ੍ਰਭੂ ਯਿਸ਼ੂ ਮਸੀਹ ਅੱਜ ਦੇ ਦਿਨ ਇਸ ਧਰਤੀ ਉੱਤੇ ਆਏ ਆ ਆਪਣੇ ਲੋਕਾਂ ਨੂੰ ਛੁਟਕਾਰਾ ਦੇਣ ਦੇ ਲਈ, ਅਨੰਤ ਜੀਵਨ ਦੇਣ ਦੇ ਲਈ, ਤਾਂ ਫਿਰ ਕੀ ਪਰਮੇਸ਼ਰ ਨੇ ਕੀ ਸਾਨੂੰ ਪਾਪਾਂ ਤੋਂ ਛੁਟਕਾਰਾ ਦਿੱਤਾ ਆ, ਸਾਨੂੰ ਸਦੀਪਕ ਜੀਵਨ ਦਿੱਤਾ ਪਰਮੇਸ਼ਵਰ ਨੇ, ਸਾਡੇ ਪਾਪਾਂ ਨੂੰ ਕੀ ਆ ਉਹਨੇ ਚੱਕ ਲਿਆ। ਪਰਮੇਸ਼ਵਰ ਜੀ ਆਇਆ ਮਨੁੱਖ ਦੇ ਰੂਪ ਦੇ ਵਿੱਚ, ਜੇ ਪਰਮੇਸ਼ਵਰ ਇਸ ਧਰਤੀ ਉੱਤੇ ਆਇਆ ਤਾਂ ਕੋਈ ਯੋਜਨਾਵਾਂ ਨੇ ਖੁਦਾ ਦੀ ਆ, ਉਹਨੇ ਕੀ ਆ ਸਾਨੂੰ ਛੁਟਕਾਰਾ ਦਿੱਤਾ ਇਸ ਧਰਤੀ ਉੱਤੇ ਸਾਨੂੰ ਆ ਕੇ। ਇਹ ਪਰਮੇਸ਼ਵਰ ਦੀ ਯੋਜਨਾਵਾਂ ਸੀਗੀਆਂ, ਕਿਉਂਕਿ ਕਿਸੇ ਮਨੁੱਖ ਦੁਆਰਾ ਕੀ ਹੈ ਛੁਟਕਾਰਾ ਨਹੀਂ ਮਿਲ ਸਕਿਆ, ਕਿਸੇ ਨਬੀ ਦੇ ਦੁਆਰਾ ਲੋਕਾਂ ਨੂੰ ਛੁਟਕਾਰਾ ਨਹੀਂ ਮਿਲ ਸਕਿਆ। ਕਲਾਮ ਦੀ ਮਨਾਦੀ ਕੀਤੀ ਗਈ, ਨਬੀਆਂ ਦੁਆਰਾ ਪਰਮੇਸ਼ਵਰ ਨੇ ਕਲਾਮ ਦੀ ਮਨਾਦੀ ਕੀਤੀ ਗਈ, ਸੁਸਮਾਚਾਰ ਸੁਣਾਇਆ ਗਿਆ ਕਿ ਲੋਕ ਤੋਬਾ ਕਰਨ, ਪਰ ਸੱਚਮੁੱਚ ਲਹੂ ਤੋਂ ਬਿਨਾਂ ਛੁਟਕਾਰਾ ਨਹੀਂ ਸੀ, ਕਿਉਂਕਿ ਉਹਦਾ ਲਹੂ ਦੇ ਦੁਆਰਾ ਅਸੀਂ ਕੀ ਆ ਬਚਾਏ ਗਏ ਆ। ਅੱਗੇ ਵਚਨ ਜਿਸ ਤਰ੍ਹਾਂ ਲਿਖਿਆ, ਇਹ ਸਭ ਕੁਝ ਇਸ ਲਈ ਹੋਇਆ ਭਈ ਜਿਹੜੀ ਗੱਲ ਪ੍ਰਭੂ ਨੇ ਨਬੀ ਦੀ ਜ਼ਬਾਨੀ ਆਖੀ ਸੀ ਉਹ ਪੂਰੀ ਹੋਵੇ ਕਿ ਵੇਖੋ ਕੁਆਰੀ ਗਰਭਣੀ ਹੋਵੇਗੀ ਅਤੇ ਪੁੱਤਰ ਜਣੇਗੀ ਅਤੇ ਉਹ ਉਸ ਦਾ ਨਾਮ ਇਮੇਨੂਅਲ ਰੱਖਣਗੇ, ਜਿਹਦਾ ਅਰਥ ਇਹ ਹੈ ਪਰਮੇਸ਼ਵਰ ਸਾਡੇ ਸੰਗ। ਦੇਖੋ ਤੇ ਵਚਨ ਬਿਆਨ ਕੀਤਾ, ਕਹਿੰਦਾ ਇਹ ਨਬੀ ਦੀ ਜ਼ਬਾਨੀ ਆਖਿਆ ਗਿਆ ਸੀਗਾ ਕਿ ਆ ਵੇਖੋ ਕੁਆਰੀ ਕੀ ਆ ਗਰਭਣੀ ਹੋਵੇਗੀ ਅਤੇ ਪੁੱਤਰ ਜਣੇਗੀ ਅਤੇ ਉਹ ਉਸ ਦਾ ਨਾਮ ਇਮੇਨੂਅਲ ਰੱਖਣਗੇ। ਇਹ ਪਰਮੇਸ਼ਰ ਦੀ ਵੱਡੀਆਂ ਯੋਜਨਾਵਾਂ ਨੇ, ਇਹ ਪਰਮੇਸ਼ਰ ਦੀ ਵੱਡੀ ਕਿਰਪਾ ਆ ਕਿ ਜੋ ਆਪਣੇ ਨਬੀਆਂ ਦੇ ਲਫ਼ਜ਼ਾਂ ਨੂੰ ਕੀ ਆ ਉਹ ਪੂਰਿਆ ਕਰਦਾ, ਕਿਉਂਕਿ ਇਹ ਸ਼ਬਦ ਪੂਰਾ ਆਇਆ ਕਿ ਇੱਕ ਕੁਆਰੀ ਗਰਭਣੀ ਹੋਵੇਗੀ, ਸੱਚਮੁੱਚ ਏਦਾਂ ਹੀ ਹੋਇਆ। ਅੱਜ ਲੋਕ ਬੋਲੀਆਂ ਮਾਰਦੇ ਨੇ ਕਿ ਸੱਚਮੁੱਚ ਇਹ ਕਿਸ ਤਰ੍ਹਾਂ ਹੋ ਸਕਦਾ ਹੈ, ਬਹੁਤੇ ਲੋਕ ਵਿਸ਼ਵਾਸ ਵੀ ਨਹੀਂ ਕਰਦੇ, ਪਰ ਜੋ ਪਵਿੱਤਰ ਸ਼ਾਸਤਰ ਦੇ ਵਿੱਚ ਦਰਜ ਕੀਤਾ ਗਿਆ ਹੈ ਤਾਂ ਸੱਚਮੁੱਚ ਉਹ ਸੱਚ ਆ, ਉਹ ਝੂਠ ਨਹੀਂ ਕਦੇ ਹੋ ਸਕਦਾ। ਜੇ ਪਰਮੇਸ਼ਰ ਨੇ ਵਚਨ ਦੇ ਵਿੱਚ ਕਿਹਾ ਕਿ ਸੱਚਮੁੱਚ ਕੁਆਰੀ ਗਰਭਣੀ ਹੋਵੇਗੀ ਤੇ ਪੁੱਤਰ ਜਣੇਗੀ, ਤਾਂ ਸੱਚਮੁੱਚ ਪਰਮੇਸ਼ਰ ਨੇ ਦਿਖਾ ਲਿਆ ਇਹ। ਇਹ ਪਰਮੇਸ਼ਰ ਨੇ ਕੀਤਾ ਹੈ ਸਭ ਕੁਛ, ਇਹ ਸਭ ਕੁਛ ਪਰਮੇਸ਼ਰ ਨੇ ਕੀਤਾ, ਸਭ ਕੁਛ ਪਰਮੇਸ਼ਰ ਨੇ ਕਰਕੇ ਦਿਖਾ ਲਿਆ ਇਹ।
ਸੱਚਮੁੱਚ ਬਚਾਏ ਗਏ ਲੋਕ, ਅੱਜ ਵੀ ਬਚਾਏ ਜਾ ਰਹੇ ਆ। ਪਰਮੇਸ਼ਰ ਅੱਜ ਇਸ ਧਰਤੀ ਉੱਤੇ ਆਇਆ, ਲੋਕ ਐਵੇਂ ਨਹੀਂ ਆਨੰਦ ਕਰ ਰਹੇ। ਅਸੀਂ ਆਪਣੀ ਜ਼ਬਾਨਾਂ ਤੋਂ ਐਵੇਂ ਨਹੀਂ ਪਰਮੇਸ਼ਰ ਦੇ ਨਾਮ ਨੂੰ ਜਲਾਲ ਦੇ ਰਹੇ, ਕਿਉਂਕਿ ਸੱਚਮੁੱਚ ਇੱਥੇ ਵਚਨ ਬਿਆਨ ਕਰਦਾ ਕਿ ਹਰ ਇੱਕ ਮਨੁੱਖ ਨੇ ਪਾਪ ਕੀਤਾ, ਪਰ ਪ੍ਰਭੂ ਯਿਸ਼ੂ ਮਸੀਹ ਦੇ ਅੰਦਰ ਕੋਈ ਪਾਪ ਨਹੀਂ ਕੱਢ ਸਕਿਆ। ਪ੍ਰਭੂ ਯਿਸ਼ੂ ਮਸੀਹ ਦੇ ਅੰਦਰ ਕੋਈ ਕਮੀ ਨਹੀਂ ਕੱਢ ਸਕਿਆ। ਉਹ ਹਾਕਮਾਂ ਦੇ ਹਵਾਲੇ ਕੀਤਾ ਗਿਆ, ਪ੍ਰਧਾਨ ਜਾਜਕਾਂ ਦੇ ਹਵਾਲੇ ਕੀਤਾ ਗਿਆ, ਹਰ ਇੱਕ ਦੇ ਹਵਾਲੇ ਕੀਤਾ ਗਿਆ, ਪਰ ਵਚਨ ਬਿਆਨ ਕਰਦਾ ਕਿ ਉਹਦੇ ਵਿੱਚ ਕੋਈ ਦੋਸ਼ ਨਹੀਂ ਪਾਇਆ ਗਿਆ। ਕਿਉਂ ਨਹੀਂ ਦੋਸ਼ ਪਾਇਆ ਗਿਆ? ਕਿਉਂਕਿ ਉਹ ਆਇਆ ਹੀ ਪਵਿੱਤਰ ਆਤਮਾ ਤੋਂ ਆ। ਪਵਿੱਤਰ ਆਤਮਾ, ਜਿੱਥੇ ਪਵਿੱਤਰ ਲਫ਼ਜ਼ ਯੂਜ਼ ਹੋ ਜਾਵੇ, ਸੱਚਮੁੱਚ ਉਹ ਪਵਿੱਤਰਤਾ ਨੂੰ ਦਰਸਾਉਂਦਾ ਆ। ਤੇ ਜਿੱਥੇ ਲਫ਼ਜ਼ ਇਹ ਯੂਜ਼ ਹੋ ਗਿਆ ਕਿ ਉਹ ਪਵਿੱਤਰ ਆਤਮਾ ਦੁਆਰਾ ਪੈਦਾ ਹੋਵੇਗਾ, ਤਾਂ ਸਮਝ ਲਓ ਕਿ ਸੱਚਮੁੱਚ ਕੀ ਆ? ਪਵਿੱਤਰ ਆਤਮਾ, ਕਿ ਉਹ ਪਰਮੇਸ਼ਵਰ ਦੇ ਆਤਮਾ ਦੁਆਰਾ ਇਸ ਧਰਤੀ ਉੱਤੇ ਆਇਆ। ਇਸ ਧਰਤੀ ਉੱਤੇ ਪ੍ਰਭੂ ਯਿਸ਼ੂ ਮਸੀਹ ਜੀ ਆਏ ਆ ਸਾਨੂੰ ਜੀਵਨ ਦੇਣ ਦੇ ਲਈ, ਉਹ ਪਵਿੱਤਰ ਆਤਮਾ ਦੇ ਦੁਆਰਾ ਇਸ ਧਰਤੀ ਉੱਤੇ ਆਏ। ਖੁਦਾ ਦਾ ਧੰਨਵਾਦ ਹੋਵੇ ਕਿ ਸੱਚਮੁੱਚ ਪਰਮੇਸ਼ਰ ਇਸ ਧਰਤੀ ਉੱਤੇ ਆਏ ਸਾਨੂੰ ਛੁਟਕਾਰਾ ਦੇਣ ਦੇ ਲਈ। ਅੱਗੇ ਵਚਨ ਜਿਸ ਇਸ ਤਰ੍ਹਾਂ ਲਿਖਿਆ ਕਿ ਜਿਹਦਾ ਅਰਥ ਇਹ ਹੈ ਪਰਮੇਸ਼ਵਰ ਸਾਡੇ ਸੰਗ। ਤਦੋਂ ਯੂਸਫ ਨੇ ਸੁੱਤਿਓ ਉੱਠ ਕੇ ਜਿਵੇਂ ਪ੍ਰਭੂ ਦੇ ਦੂਤ ਨੇ ਉਹਨੂੰ ਆਗਿਆ ਦਿੱਤੀ ਸੀ ਤਿਵੇਂ ਹੀ ਕੀਤਾ, ਔਰ ਆਪਣੀ ਪਤਨੀ ਨੂੰ ਆਪਣੇ ਘਰ ਲਿਆਇਆ ਅਤੇ ਉਹਨੂੰ ਨਾ ਜਾਣਿਆ ਜਿੰਨਾ ਚਿਰ ਉਹ ਪੁੱਤਰ ਨਾ ਜਣੀ ਅਤੇ ਉਹਦਾ ਨਾਮ ਯੀਸੂ ਰੱਖਿਆ। ਪਰਮੇਸ਼ਰ ਇਸ ਵਚਨ ਦੇ ਦੁਆਰਾ ਆਸ਼ੀਸ਼ ਦੇਵੇ। ਦੇਖੋ, ਇੱਕ ਸਮਾਂ ਸੀਗਾ ਕਿ ਯੂਸਫ ਕੀ ਆ, ਛੱਡਣ ਤੇ ਆ ਗਿਆ ਸੀਗਾ ਆਪਣੀ ਪਤਨੀ ਨੂੰ। ਕੀ ਆ, ਯੂਸਫ ਛੱਡਣ ਤੇ ਆ ਗਿਆ, ਕਿਉਂਕਿ ਉਹਨੂੰ ਪਤਾ ਲੱਗਾ ਕਿ ਉਹ ਗਰਭ ਗਰਭਵਤੀ ਹੋ ਗਈ ਆ। ਤੇ ਬਾਅਦ ਵਿੱਚ ਜਦੋਂ ਪਰਮੇਸ਼ਵਰ ਦੇ ਦੂਤ ਨੇ ਕੀ ਆ ਉਸ ਨੂੰ ਦਰਸ਼ਨ ਦਿੱਤਾ, ਪਰਮੇਸ਼ਵਰ ਨੇ ਕੀ ਆ ਉਸ ਨੂੰ ਦਰਸ਼ਨ ਦਿੱਤਾ, ਤਾਂ ਸੱਚਮੁੱਚ ਵਚਨ ਬਿਆਨ ਕਰਦਾ ਉਹੀ ਦੂਤ ਕੀ ਆ ਉਸ ਨੂੰ ਕਬੂਲ ਕਰਨ ਦਾ, ਉਹੀ ਕੀ ਜਿਹੜਾ ਕਿ ਯੂਸਫ ਆ ਕਬੂਲ ਕਰਨ ਲਈ ਤਿਆਰ ਹੋ ਗਿਆ। ਇਹ ਆ ਦੇਖੋ ਵੱਡੀ ਕਿਰਪਾ, ਇਹ ਵੱਡੀ ਦਇਆ ਆ। ਇਹ ਪਰਮੇਸ਼ਵਰ ਹੈ ਜਿਹੜਾ ਵਿਅਕਤੀ ਨੂੰ ਕੀ ਆ ਜਦੋਂ ਆਪਣੇ ਦਰਸ਼ਨਾਂ ਨੂੰ ਉਹ ਪ੍ਰਗਟ ਕਰ ਦਿੰਦਾ, ਜਦੋਂ ਉਹ ਸੱਚਮੁੱਚ ਦਰਸ਼ਨ ਦਿੰਦਾ, ਸੁਪਨਿਆਂ ਦੁਆਰਾ ਖੁਦਾਵੰਦ ਗੱਲਾਂ ਕਰਦਾ ਆ, ਸੱਚਮੁੱਚ ਆਪਣੇ ਨਬੀਆਂ ਦੁਆਰਾ ਜੋ ਖੁਦਾਵੰਦ ਗੱਲਾਂ ਕਰਦਾ, ਆਪਣੇ ਕਲਾਮ ਦੇ ਦੁਆਰਾ ਜੋ ਖੁਦਾਵੰਦ ਸਾਡੇ ਨਾਲ ਗੱਲ ਕਰਦਾ, ਤਾਂ ਪਰਮੇਸ਼ਵਰ ਸੱਚਮੁੱਚ ਸਾਡੇ ਉੱਤੇ ਕੀ ਆ ਰਹਿਮ ਕਰਦਾ ਆ। ਯੂਸਫ ਦੇਖੋ ਸਾਡੇ ਵਾਂਗ ਆਮ ਵਿਅਕਤੀਆਂ ਵਾਂਗੂ ਸੀਗਾ ਕਿ ਸੱਚਮੁੱਚ ਉਹਨੇ ਨਹੀਂ ਸੋਚਿਆ ਪਰਮੇਸ਼ਵਰ ਕੀ ਯੋਜਨਾ ਪੂਰੀ ਕਰਨ ਵਾਲਾ ਆ। ਉਹ ਨਹੀਂ ਜਾਣਦਾ ਸੀ ਕਿ ਪਰਮੇਸ਼ਵਰ ਦੇ ਮਨੋਰਥ ਕੀ ਆ, ਪਰਮੇਸ਼ਵਰ ਦੀ ਮਰਜ਼ੀ ਕੀ ਆ। ਤੇ ਸੱਚਮੁੱਚ ਜਦੋਂ ਪਰਮੇਸ਼ਵਰ ਦੇ ਦੂਤ ਨੇ ਕਿਹਾ ਤਾਂ ਸਾਰੀ ਪਰਿਸਥਿਤੀ ਨੂੰ ਪਰਮੇਸ਼ਵਰ ਨੇ ਕੀ ਆ ਚੇਂਜ ਕਰ ਦਿੱਤਾ। ਸਾਰੇ ਹਾਲਾਤਾਂ ਨੂੰ ਪਰਮੇਸ਼ਵਰ ਨੇ ਕੀ ਆ ਚੇਂਜ ਕਰ ਦਿੱਤਾ। ਸਭ ਕੁਝ, ਸਾਰੇ ਕੰਡੀਸ਼ਨਾਂ ਨੂੰ ਖੁਦਾਵੰਦ ਨੇ ਕੀ ਆ ਚੇਂਜ ਕਰ ਦਿੱਤਾ ਹੈ। ਉਹੀ ਵਿਅਕਤੀ ਕੀ ਆ ਮਰੀਅਮ ਨੂੰ ਕਬੂਲ ਕਰਨ ਵਾਲਾ ਹੋ ਗਿਆ। ਉਹੀ ਵਿਅਕਤੀ ਨੇ ਕੀ ਆ ਮਰੀਅਮ ਨੂੰ ਕਬੂਲ ਕਰ ਲਿਆ। ਖੁਦਾ ਦਾ ਧੰਨਵਾਦ ਹੋਵੇ, ਕਿਉਂਕਿ ਮਰੀਅਮ ਨੂੰ ਉਸਨੇ ਕਬੂਲ ਨਹੀਂ ਕੀਤਾ। ਇਹ ਪਰਮੇਸ਼ਵਰ ਦੀ ਆਸ਼ੀਸ਼ ਉਹਦੇ ਉੱਤੇ ਹੋਈ, ਇਹ ਪਰਮੇਸ਼ਵਰ ਦੀ ਕਿਰਪਾ ਉਹਦੇ ਉੱਤੇ ਹੋਈ ਆ, ਕਿਉਂਕਿ ਪਰਮੇਸ਼ਵਰ ਨੇ ਆਪ ਇਸ ਧਰਤੀ ਉੱਤੇ ਕੀ ਆ ਜਨਮ ਲਿਆ, ਇਸ ਧਰਤੀ ਉੱਤੇ ਆਪ ਆਇਆ ਉਹ। ਖੁਦਾ ਦਾ ਧੰਨਵਾਦ ਹੋਵੇ, ਖੁਦਾ ਦੀ ਵਡਿਆਈ ਹੋਵੇ। ਅੱਜ ਅਸੀਂ ਆਨੰਦ ਆ ਉਸ ਖੁਦਾ ਦੇ ਜਨਮ ਦਿਹਾੜੇ ਦੇ ਉੱਤੇ। ਸੱਚਮੁੱਚ ਬਹੁਤੇ ਲੋਕ ਬਲਕਿ ਪੂਰੀ ਧਰਤੀ ਦੇ ਉੱਤੇ, ਪੂਰੇ ਵਰਲਡ ਦੇ ਵਿੱਚ ਅੱਜ ਪਰਮੇਸ਼ਰ ਦੇ ਨਾਮ ਨੂੰ ਜਲਾਲ ਦਿੱਤਾ ਜਾ ਰਿਹਾ, ਪਰਮੇਸ਼ਰ ਦੇ ਨਾਮ ਦੀ ਵਡਿਆਈ ਕੀਤੀ ਜਾ ਰਹੀ ਆ। ਲੋਕ ਦੁਆਵਾਂ ਕਰ ਰਹੇ ਨੇ, ਲੋਕ ਚਰਚ ਦੇ ਵਿੱਚ, ਭਵਨ ਦੇ ਵਿੱਚ ਇਕੱਠੇ ਹੋ ਕੇ ਪਰਮੇਸ਼ਰ ਦੀ ਪ੍ਰਤਿਸ਼, ਪਰਮੇਸ਼ਰ ਦੀ ਮਹਿਮਾ, ਪਰਮੇਸ਼ਰ ਦੀ ਉਪਾਸਨਾ ਕਰ ਰਹੇ ਨੇ, ਪਰਮੇਸ਼ਰ ਦੀ ਵਡਿਆਈ ਕਰ ਰਹੇ ਨੇ, ਆਨੰਦ ਕਰ ਰਹੇ ਨੇ। ਖੁਦਾ ਦਾ ਧੰਨਵਾਦ ਹੋਵੇ ਕਿ ਖੁਦਾ ਨੇ ਇਹ ਆਨੰਦ ਆਪਣੇ ਲੋਕਾਂ ਨੂੰ ਬਖਸ਼ਿਆ, ਆਪਣੇ ਪ੍ਰੇਮੀਆਂ ਨੂੰ ਬਖਸ਼ਿਆ। ਖੁਦਾ ਦਾ ਧੰਨਵਾਦ, ਖੁਦਾ ਦੀ ਵਡਿਆਈ ਹੋਵੇ। ਇਸੇ ਤਰ੍ਹਾਂ ਸਾਡੀ ਜ਼ਬਾਨਾਂ ਤੋਂ, ਸਾਡੇ ਜੀਵਨਾਂ ਤੋਂ ਖੁਦਾ ਦੇ ਨਾਮ ਨੂੰ ਜਲਾਲ ਮਿਲੇ, ਖੁਦਾ ਦੇ ਨਾਮ ਦੀ ਵਡਿਆਈ ਹੋਵੇ, ਕਿਉਂਕਿ ਸੱਚਮੁੱਚ ਖੁਦਾਵੰਦ ਇਸ ਧਰਤੀ ਉੱਤੇ ਆਏ। ਖੁਦਾ ਨੇ ਸਾਨੂੰ ਅਨੰਤ ਜੀਵਨ ਦਿੱਤਾ, ਚੋਖਾ ਜੀਵਨ ਦਿੱਤਾ, ਸਦੀਪਕ ਜੀਵਨ ਦਿੱਤਾ। ਖੁਦਾ ਦਾ ਧੰਨਵਾਦ ਹੋਵੇ, ਖੁਦਾ ਦੀ ਵਡਿਆਈ ਹੋਵੇ। ਸੱਚਮੁੱਚ ਅੱਜ ਜੋ ਆਪਾਂ ਵਚਨ 'ਚ ਸਿੱਖਿਆ ਇਹੀ ਆ ਕਿ ਸੱਚਮੁੱਚ ਉਹ ਕਿਸੇ ਸੱਚਮੁੱਚ ਕੀ ਆ ਆਦਮੀ ਔਰਤ ਦੀ ਇੱਛਾ ਦੇ ਨਾਲ ਨਹੀਂ, ਬਲਕਿ ਪਰਮੇਸ਼ਰ ਪਵਿੱਤਰ ਆਤਮਾ ਦੁਆਰਾ ਕੀ ਆ, ਪ੍ਰਭੂ ਯਿਸੂ ਮਸੀਹ ਪਵਿੱਤਰ ਆਤਮਾ ਦੁਆਰਾ ਇਸ ਧਰਤੀ ਉੱਤੇ ਕੀ ਉਹ ਆਏ ਆ। ਸੱਚਮੁੱਚ ਸਾਨੂੰ ਵਿਸ਼ਵਾਸ ਕਰਨ ਦੀ ਜ਼ਰੂਰਤ ਆ। ਜੇ ਸਾਡੇ ਲਫ਼ਜ਼ਾਂ ਦੇ ਉੱਤੇ ਵਿਸ਼ਵਾਸ ਨਹੀਂ ਆ, ਬਲਕਿ ਖੁਦਾ ਦੇ ਵਚਨ ਉੱਤੇ ਵਿਸ਼ਵਾਸ ਕਰਨ ਦੀ ਸਾਨੂੰ ਕੀ ਆ ਜ਼ਰੂਰਤ ਆ, ਕਿਉਂਕਿ ਅਸੀਂ ਕਹਿ ਸਕਦੇ ਕਿ ਝੂਠ ਹੋ ਸਕਦੇ, ਪਰ ਜੋ ਖੁਦਾ ਦਾ ਪਵਿੱਤਰ ਸ਼ਾਸਤਰ ਸਾਨੂੰ ਕਹਿ ਰਿਹਾ, ਖੁਦਾ ਦਾ ਵਚਨ ਸਾਨੂੰ ਕਹਿ ਰਿਹਾ, ਉਸ ਉੱਤੇ ਸਾਨੂੰ ਪ੍ਰਤੀਤ ਕਰਨ ਦੀ ਜ਼ਰੂਰਤ ਹੈ ਕਿ ਪ੍ਰਭੂ ਯਿਸੂ ਮਸੀਹ ਇਸ ਧਰਤੀ ਉੱਤੇ ਸਾਨੂੰ ਕੀ ਆ ਸਾਡੇ ਪਾਪਾਂ ਨੂੰ ਚੱਕਣ ਦੇ ਲਈ, ਸਾਨੂੰ ਸਦੀਪਕ ਜੀਵਨ ਦੇਣ ਦੇ ਲਈ, ਸਾਨੂੰ ਕੀ ਆ ਛੁਟਕਾਰਾ ਦੇਣ ਦੇ ਲਈ ਇਸ ਧਰਤੀ ਉੱਤੇ ਉਹ ਕੀ ਆ ਆਏ ਆ। ਖੁਦਾਵੰਦ ਇਸ ਵਚਨ ਦੁਆਰਾ ਸਭਨਾਂ ਨੂੰ ਆਸ਼ੀਸ਼ ਦੇਵੇ। ਮੇਰੇ ਵੱਲੋਂ, ਮੇਰੇ ਪਰਿਵਾਰ ਦੇ ਵੱਲੋਂ, ਸਭਨਾਂ ਦੇ ਵੱਲੋਂ ਸੱਚਮੁੱਚ ਪਿਆਰ ਭਰੀ ਸਾਰਿਆਂ ਨੂੰ ਜੈ ਮਸੀਹ ਦੀ ਔਰ ਖੁਦਾ ਦੇ ਜਨਮ ਦਿਨ ਦੀ ਆ ਬਹੁਤ ਬਹੁਤ ਸਭਨਾਂ ਨੂੰ ਮੁਬਾਰਕਾਂ। ਖੁਦਾਵੰਦ ਸਭਨਾਂ ਦੇ ਜੀਵਨ ਦੇ ਵਿੱਚ ਖੁਸ਼ੀਆਂ ਭਰੇ ਜ਼ਿੰਦਗੀ ਦੇਵੇ, ਖੁਸ਼ੀਆਂ ਭਰੀ ਆਸ਼ੀਸ਼ ਦੇਵੇ, ਖੁਸ਼ੀਆਂ ਭਰੀ ਸੱਚਮੁੱਚ ਬਰਕਤ ਦੇਵੇ ਔਰ ਸਭਨਾਂ ਪਰਿਵਾਰਾਂ ਦੇ ਉੱਤੇ ਖੁਦਾਵੰਦ ਆਪਣੀ ਆਸ਼ੀਸ਼ ਨੂੰ ਬਹਾ ਕੇ ਰੱਖੇ ਔਰ ਜੋ ਬਰਕਤ ਖੁਦਾਵੰਦ ਅੱਜ ਤੱਕ ਕਿਸੇ ਨੂੰ ਨਹੀਂ ਦਿੱਤੀ, ਸੱਚਮੁੱਚ ਮੇਰੀ ਦੁਆ ਹੈ ਖੁਦਾ ਦੇ ਅੱਗੇ, ਮੇਰੀ ਪ੍ਰਾਰਥਨਾ ਹੈ ਖੁਦਾ ਦੇ ਅੱਗੇ ਕਿ ਖੁਦਾਵੰਦ ਸਭਨਾਂ ਨੂੰ ਉੱਤਮ ਤੌਰ ਤੇ ਉੱਤਮ ਫਲਦਾਰ ਆਸ਼ੀਸ਼ ਦੇਵੇ, ਖੁਦਾਵੰਦ ਸਭਨਾਂ ਨੂੰ ਆਸ਼ੀਸ਼ ਦਾ ਅਧਿਕਾਰੀ ਬਣਾਵੇ, ਤਾਂ ਕਿ ਸਭਨਾਂ ਦੇ ਜੀਵਨ ਦੇ ਵਿੱਚ ਖੁਦਾਵੰਦ ਆਜ਼ਾਦੀ ਦੇਵੇ, ਖੁਦਾਵੰਦ ਸਭਨਾਂ ਨੂੰ ਛੁਟਕਾਰਾ ਦੇਵੇ। ਔਰ ਜਿਨ੍ਹਾਂ ਦੇ ਸੱਚਮੁੱਚ ਅੱਜ ਤੱਕ ਪਰਦਾ ਪਿਆ ਹੋਇਆ ਆ ਜਾਂ ਅਵਿਸ਼ਵਾਸ ਦੇ ਵਿੱਚ ਆ, ਸੱਚਮੁੱਚ ਖੁਦਾਵੰਦ ਉਹਨਾਂ ਨੂੰ ਵਿਸ਼ਵਾਸ ਦੇ ਵਿੱਚ ਮਜ਼ਬੂਤ ਕਰੇ, ਤਾਂ ਕਿ ਸਭ ਜਿਹੜੇ ਕੀ ਆ ਬਚਾਏ ਜਾਣ, ਸਭਨਾਂ ਨੂੰ ਪਤਾ ਲੱਗੇ ਕਿ ਸੱਚਮੁੱਚ ਇੱਕ ਹੀ ਖੁਦਾ ਆ, ਉਹ ਪ੍ਰਭੂ ਯਿਸੂ ਮਸੀਹ ਆ, ਜਿਹਨੇ ਕਿ ਸਾਡੇ ਪਾਪਾਂ ਨੂੰ ਚੱਕ ਲਿਆ, ਸਾਡੇ ਬੋਝ ਨੂੰ ਚੱਕ ਲਿਆ, ਜਿਹਨੇ ਕਿ ਸਾਡੀ ਚਿੰਤਾ ਨੂੰ ਚੱਕ ਲਿਆ, ਸਾਨੂੰ ਨਜਾਤ ਦੇ ਦਿੱਤੀ, ਸਾਨੂੰ ਛੁਟਕਾਰਾ ਦੇ ਦਿੱਤਾ, ਤਾਂ ਕਿ ਸਭਨਾਂ ਦਾ ਈਮਾਨ ਜਿਹੜਾ ਕੀ ਆ ਉਸ ਜ਼ਿੰਦਾ ਖੁਦਾਵੰਦ ਪ੍ਰਭੂ ਯਿਸੂ ਮਸੀਹ ਦੇ ਉੱਤੇ ਹੋਵੇ, ਤਾਂ ਕਿ ਖੁਦਾਵੰਦ ਪ੍ਰਭੂ ਯਿਸੂ ਮਸੀਹ ਸਭਨਾਂ ਦੇ ਉੱਤੇ ਆਪਣਾ ਰਹਿਮਤ ਭਰਿਆ ਕੀ ਆ ਹੱਥ ਬਣਾਈ ਰੱਖੇ। ਔਰ ਸਾਰਿਆਂ ਨੂੰ ਜੈ ਮਸੀਹ ਦੀ, ਗੋਡ ਬਲੈਸ you. ਖੁਦਾਵੰਦ ਇਸ ਵਚਨ ਦੁਆਰਾ ਸਭਨਾਂ ਨੂੰ ਆਸ਼ੀਸ਼ ਦੇਵੇ। ਆਓ ਪ੍ਰਾਰਥਨਾ ਵੱਲ ਜਾਵਾਂਗੇ। ਜ਼ਿੰਦਾ ਖੁਦਾਵੰਦ ਪ੍ਰਭੂ ਯਿਸੂ ਮਸੀਹ ਨਾਮ ਦੇ ਵਿੱਚ ਅਸੀਂ ਤੁਹਾਡੇ ਕੋਲ ਆਉਂਦੇ ਹਾਂ ਮੇਰੇ ਪ੍ਰਭੂ ਜੀ।
ਅਸੀਂ ਤੁਹਾਡਾ ਧੰਨਵਾਦ ਕਰਦੇ ਮੇਰੇ ਮਹਾਨ ਪ੍ਰਭੂ ਖੁਦਾਵੰਦ, ਜੋ ਤੁਸੀਂ ਆਪਣੇ ਵਚਨ ਦੇ ਦੁਆਰਾ ਸਾਡੇ ਨਾਲ ਗੱਲਬਾਤ ਕੀਤੀ ਮੇਰੇ ਪ੍ਰਭੂ। ਅਸੀਂ ਤੇਰੀ ਸ਼ੁਕਰਗੁਜ਼ਾਰੀ ਕਰਦੇ ਪ੍ਰਭੂ, ਤੇਰਾ ਧੰਨਵਾਦ ਕਰਦੇ ਪ੍ਰਭੂ। ਤੁਸੀਂ ਆਪਣੇ ਵਚਨ ਦੇ ਦੁਆਰਾ ਮੇਰੇ ਪ੍ਰਭੂ ਜੀ ਸਾਡੇ ਉੱਤੇ ਪ੍ਰਗਟ ਕਰਦੇ ਆ ਮੇਰੇ ਪ੍ਰਭੂ, ਕਿਉਂਕਿ ਤੁਸੀਂ ਇਸ ਧਰਤੀ ਉੱਤੇ ਕਿਸ ਤਰ੍ਹਾਂ ਆਏ ਮੇਰੇ ਪ੍ਰਭੂ ਜੀ, ਕਿਉਂ ਆਏ ਮੇਰੇ ਪ੍ਰਭੂ ਜੀ। ਸੱਚਮੁੱਚ ਪ੍ਰਭੂ, ਪਰ ਤੇਰੇ ਵਚਨ ਬਿਆਨ ਕਰਦਾ ਤੁਸੀਂ ਆਏ ਇਸ ਧਰਤੀ ਉੱਤੇ ਪ੍ਰਭੂ ਪਵਿੱਤਰ ਆਤਮਾ ਦੁਆਰਾ ਪ੍ਰਭੂ, ਤਾਂ ਕਿ ਸਾਡੇ ਪਾਪਾਂ ਨੂੰ ਚੱਕ ਲਵੋ ਮੇਰੇ ਪ੍ਰਭੂ ਜੀ, ਸਾਡੇ ਬੋਝ ਨੂੰ ਚੱਕ ਲਓ ਮੇਰੇ ਪ੍ਰਭੂ, ਜੋ ਅਸੀਂ ਗੁਨਾਹਾਂ ਦੇ ਵਿੱਚ ਸੱਚਮੁੱਚ ਗਵਾਚੇ ਹੋਏ ਸੀ ਪ੍ਰਭੂ, ਪਾਪਾਂ ਵਾਲੀ ਜ਼ਿੰਦਗੀ ਦੇ ਵਿੱਚ ਗਵਾਚੇ ਹੋਏ ਸੀ ਮੇਰੇ ਪ੍ਰਭੂ, ਤਾਂ ਕਿ ਅਸੀਂ ਉਸ ਪਾਪਾਂ ਦੇ ਵਿੱਚੋਂ ਬਾਹਰ ਨਿਕਲ ਕੇ ਪ੍ਰਭੂ ਅਸੀਂ ਅਨੰਤ ਜੀਵਨ ਦੇ ਅਧਿਕਾਰੀ ਬਣ ਸਕੀਏ ਪ੍ਰਭੂ ਜੀ। ਪਾਪਾਂ ਨੂੰ ਛੱਡ ਕੇ ਪ੍ਰਭੂ ਤੇਰੇ ਹੁਕਮਾਂ ਦੇ ਉੱਤੇ ਜੀਵਨ ਬਤੀਤ ਕਰ ਸਕੀਏ ਪ੍ਰਭੂ ਜੀ। ਅਸੀਂ ਤੇਰੀ ਸ਼ੁਕਰਗੁਜ਼ਾਰੀ, ਤੇਰਾ ਧੰਨਵਾਦ ਕਰਦੇ ਮੇਰੇ ਪ੍ਰਭੂ, ਤੁਸੀਂ ਸਾਡੇ ਬੋਝ ਨੂੰ ਚੱਕ ਲਿਆ ਮੇਰੇ ਪ੍ਰਭੂ, ਸਾਡੇ ਜੀਵਨ ਨੂੰ ਅਨੰਤ ਜੀਵਨ ਦਿੱਤਾ ਮੇਰੇ ਪ੍ਰਭੂ। ਅਸੀਂ ਤੇਰਾ ਧੰਨਵਾਦ ਕਰਦੇ ਹਾਂ ਮੇਰੇ ਪ੍ਰਭੂ ਜੀ। ਮੇਰੇ ਜ਼ਿੰਦਾ ਖੁਦਾਵੰਦ, ਅਸੀਂ ਇੱਕ ਵਾਰੀ ਫੇਰ ਪ੍ਰਭੂ ਜੀ ਅਸੀਂ ਤੁਹਾਡੇ ਨਾਮ ਨੂੰ ਮੁਬਾਰਕ ਦਿੰਦੇ ਆ ਪ੍ਰਭੂ, ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ ਮੇਰੇ ਖੁਦਾਵੰਦ। ਜੇ ਤੁਸੀਂ ਇਸ ਧਰਤੀ ਉੱਤੇ ਨਾ ਆਉਂਦੇ ਮੇਰੇ ਪ੍ਰਭੂ, ਅੱਜ ਅਸੀਂ ਬਚਾਏ ਨਾ ਜਾਂਦੇ ਪ੍ਰਭੂ ਜੀ, ਸੱਚ ਨੂੰ ਜਾਣ ਨਾ ਪਾਉਂਦੇ ਮੇਰੇ ਪ੍ਰਭੂ ਤੇ ਸੱਚਾਈ ਉੱਤੇ ਚੱਲ ਨਾ ਪਾਉਂਦੇ ਪ੍ਰਭੂ। ਪਰ ਸੱਚਮੁੱਚ ਖੁਦਾਵੰਦ ਤੇਰਾ ਸ਼ੁਕਰ ਹੈ ਮੇਰੇ ਪ੍ਰਭੂ ਕਿ ਤੁਸੀਂ ਇਸ ਧਰਤੀ ਉੱਤੇ ਆਏ ਪ੍ਰਭੂ, ਤਾਂ ਕਿ ਤੇਰੇ ਲੋਕ ਬਚਾਏ ਜਾਣ ਪ੍ਰਭੂ, ਉਹ ਸਦੀਪਕ ਜੀਵਨ ਦੇ ਅਧਿਕਾਰੀ ਬਣਨ ਮੇਰੇ ਪ੍ਰਭੂ ਜੀ, ਸੱਚ ਨੂੰ ਜਾਣਨ ਤੇ ਸੱਚ ਉਹਨਾਂ ਦੇ ਜੀਵਨਾਂ ਨੂੰ ਕੀ ਆ ਆਜ਼ਾਦ ਕਰੇ ਪ੍ਰਭੂ। ਇਹ ਤੇਰਾ ਵਚਨ ਕਹਿੰਦਾ ਪ੍ਰਭੂ, ਜਿੰਨੇ ਵੀ ਇਸ ਤਰ੍ਹਾਂ ਬਾਣੀ ਨੂੰ ਸੁਣਨ ਮੇਰੇ ਪ੍ਰਭੂ ਜੀ, ਸੱਚਮੁੱਚ ਸਭਨਾਂ ਦੇ ਪਰਿਵਾਰਾਂ ਦੇ ਵਿੱਚ ਮੇਰੇ ਪ੍ਰਭੂ ਤੇਰੀ ਉੱਤਮ ਆਸ਼ੀਸ਼ ਹੋਵੇ ਪ੍ਰਭੂ ਜੀ। ਸਭਨਾਂ ਦੇ ਜੀਵਨਾਂ ਦੇ ਵਿੱਚ ਸੈਡਨੈਸ ਨੂੰ ਖਤਮ ਕਰ ਪ੍ਰਭੂ, ਬਲਕਿ ਆਪਣੇ ਆਨੰਦ ਦੇ ਆਤਮਾ ਦੇ ਨਾਲ ਭਰ ਮੇਰੇ ਪ੍ਰਭੂ। ਸਭਨਾਂ ਦੇ ਜੀਵਨਾਂ ਦੇ ਵਿੱਚ ਜਿੰਦਾ ਖੁਦਾਵੰਦ ਆਨੰਦ ਚੁਰਾਇਆ ਨਾ ਜਾਵੇ ਮੇਰੇ ਪ੍ਰਭੂ, ਬਲਕਿ ਆਨੰਦ ਕਾਇਮ ਰਵੇ ਪ੍ਰਭੂ, ਕਿਉਂਕਿ ਯਹੋਵਾ ਦੀ ਬਰਕਤ ਧਨੀ ਬਣਾਉਂਦੀ ਹੈ ਪ੍ਰਭੂ। ਸਭਨਾਂ ਦੇ ਜੀਵਨ ਦੇ ਵਿੱਚ ਤੇਰੀ ਆਸ਼ੀਸ਼ ਹੋਵੇ ਪ੍ਰਭੂ। ਜੋ ਸ਼ੈਤਾਨ ਨੇ ਪਰਦਾ ਪਾਇਆ ਅੱਜ ਤੱਕ ਮੇਰੇ ਪ੍ਰਭੂ, ਉਹ ਸੱਚਮੁੱਚ ਪ੍ਰਭੂ ਸਭਨਾਂ ਨੂੰ ਬੁੱਧ ਦੇ ਸਮਝ ਦੇ ਮੇਰੇ ਪ੍ਰਭੂ, ਤਾਂ ਕਿ ਉਹ ਸੱਚ ਨੂੰ ਜਾਣਨ ਪ੍ਰਭੂ, ਸੱਚ ਉਹਨਾਂ ਦੇ ਜੀਵਨਾਂ ਨੂੰ ਆਜ਼ਾਦ ਕਰੇ ਪ੍ਰਭੂ। ਇਹ ਤੇਰੀ ਸ਼ੁਕਰਗੁਜ਼ਾਰੀ ਕਰਦੇ ਜਿੰਨੇ ਵੀ ਇਸ ਤਰ੍ਹਾਂ ਵਚਨ ਨੂੰ ਸੁਣਨ ਪ੍ਰਭੂ, ਸਭਨਾਂ ਦੇ ਜੀਵਨ 'ਚ ਛੁਟਕਾਰਾ ਹੋਵੇ, ਸਭਨਾਂ ਦੇ ਜੀਵਨ 'ਚ ਆਜ਼ਾਦੀ ਹੋਵੇ, ਸਭਨਾਂ ਦੇ ਜੀਵਨ ਦੇ ਵਿੱਚ ਆਨੰਦਦਾਇਕ ਬਰਕਤ ਹੋਵੇ ਪ੍ਰਭੂ ਜੀ। ਤੁਹਾਡੀ ਆਸ਼ੀਸ਼ ਹੋਵੇ ਪ੍ਰਭੂ। ਇੱਕ ਵਾਰ ਫੇਰ ਤੋਂ ਸਾਰਿਆਂ ਨੂੰ ਪ੍ਰਭੂ ਸੱਚਮੁੱਚ ਖੁਦਾ ਦੇ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ। ਖੁਦਾਵੰਦ ਸੱਚਮੁੱਚ ਤੁਹਾਡੇ ਪਰਿਵਾਰਾਂ ਦੇ ਵਿੱਚ, ਸਭਨਾਂ ਦੇ ਜੀਵਨਾਂ ਦੇ ਵਿੱਚ ਖੁਦਾਵੰਦ ਤੁਹਾਨੂੰ ਵੱਡੀ ਬਰਕਤ ਤੇ ਆਸ਼ੀਸ਼ ਦੇਵੇ। ਔਰ ਨਵੇਂ ਸਾਲ ਦੀਆਂ ਵੀ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਇਸ ਨਵੇਂ ਸਾਲ ਦੇ ਵਿੱਚ ਖੁਦਾਵੰਦ ਸਭਨਾਂ ਨੂੰ ਵੱਡੀਆਂ ਬਰਕਤਾਂ ਦੇਣ, ਵੱਡੀਆਂ ਆਸ਼ੀਸ਼ਾਂ ਦੇਣ। ਸੱਚਮੁੱਚ ਖੁਦਾਵੰਦ ਹਰ ਇੱਕ ਦੁੱਖ ਤਕਲੀਫ ਨੂੰ ਸਭਨਾਂ ਦੇ ਪਰਿਵਾਰਾਂ ਦੇ ਵਿੱਚੋਂ, ਸਭਨਾਂ ਦੇ ਜੀਵਨਾਂ ਦੇ ਵਿੱਚੋਂ ਖੁਦਾਵੰਦ ਸਭਨਾਂ ਨੂੰ ਛੁਟਕਾਰਾ ਦੇਵੇ, ਸਭਨਾਂ ਤੋਂ ਆਜ਼ਾਦ ਕਰੇ ਪ੍ਰਭੂ। ਸੱਚਮੁੱਚ ਖੁਦਾ ਦੀ ਬਰਕਤ ਸਭਨਾਂ ਦੇ ਉੱਤੇ ਕਾਇਮ ਰਵੇ, ਖੁਦਾ ਦੀ ਆਸ਼ੀਸ਼ ਸਭਨਾਂ ਦੇ ਉੱਤੇ ਕਾਇਮ ਰਹਿਣ। ਜਿੰਨੇ ਵੀ ਦੁਖੀ ਬਿਮਾਰ ਆ ਸਾਰੇ ਆਜ਼ਾਦ ਕੀਤੇ ਜਾਣ, ਖੁਦਾ ਦੀ ਆਸ਼ੀਸ਼ ਸਦਾ ਹੀ ਸਭਨਾਂ ਉੱਤੇ ਹੋਵੇ, ਵੱਡੀ ਕਿਰਪਾ ਹੋਵੇ, ਪ੍ਰਭੂ ਦੇ ਮਨੋਰਥ ਸਭਨਾਂ ਦੇ ਜੀਵਨ 'ਚ ਪੂਰੇ ਹੋਣ, ਆਸ਼ੀਸ਼ ਸਦਾ ਹੀ ਕਾਇਮ ਰਵੇ, ਕਿਰਪਾ ਤੇ ਕਿਰਪਾ ਹੋਵੇ। ਜਦੋਂ ਫੇਰ ਦੁਬਾਰਾ ਇਕੱਠੇ ਹੋਈਏ, ਖੁਦਾ ਦੇ ਨਾਮ ਨੂੰ ਜਲਾਲ ਮਿਲੇ, ਖੁਦਾ ਦੇ ਨਾਮ ਦੀ ਵਡਿਆਈ ਹੋਵੇ, ਖੁਦਾ ਦੇ ਨਾਮ ਦੀ ਮਹਿਮਾ ਹੋਵੇ।
ਉਸ ਜਲਾਲੀ ਖੁਦਾ ਦੀ ਉਸਤਤ ਤੇ ਮਹਿਮਾ ਹੋਵੇ। ਸਾਰ ਸੱਚਮੁੱਚ ਖੁਦਾ ਨੇ ਇਸ ਦੁਆਵਾਂ ਨੂੰ ਸੁਣਿਆ, ਖੁਦਾ ਦਾ ਧੰਨਵਾਦ। ਪ੍ਰਭੂ, ਇਹ ਸਾਰੀ ਪ੍ਰਾਰਥਨਾ ਜ਼ਿੰਦਾ ਖੁਦਾਵੰਦ ਪ੍ਰਭੂ ਯਿਸੂ ਮਸੀਹ ਨਾਮ ਦੇ ਵਿੱਚ ਪਿਤਾ ਪਰਮੇਸ਼ਵਰ ਦੇ ਕੋਲੋਂ ਧੰਨਵਾਦ ਸਹਿਤ ਮੰਗਦੇ ਆ, ਆਮੀਨ। ਸਾਰਿਆਂ ਨੂੰ ਜੈ ਮਸੀਹ ਦੀ। ਗੋਡ ਬਲੈਸ you. ਖੁਦਾਵੰਦ ਇਸ ਵਚਨ ਦੁਆਰਾ ਸਭਨਾਂ ਨੂੰ ਆਸ਼ੀਸ਼ ਦੇਵੇ, ਖੁਦਾਵੰਦ ਇਸ ਵਚਨ ਦੁਆਰਾ ਸਭਨਾਂ ਨੂੰ ਬਰਕਤ ਦੇਵੇ ਔਰ ਖੁਦਾ ਦੀ ਆਸ਼ੀਸ਼ ਸਭਨਾਂ ਦੇ ਉੱਤੇ ਹੋਵੇ। ਸਾਰਿਆਂ ਨੂੰ ਜੈ ਮਸੀਹ ਦੀ। ਖੁਦਾਵੰਦ ਸਭਨਾਂ ਨੂੰ ਆਸ਼ੀਸ਼ ਦੇਵੇ। ਗੋਡ ਬਲੈਸ you. ਖੁਦਾ ਦਾ ਧੰਨਵਾਦ ਕਿ ਖੁਦਾ ਨੇ ਸਾਨੂੰ ਇਕੱਠਾ ਕੀਤਾ ਕਿ ਅਸੀਂ ਖੁਦਾ ਦੇ ਨਾਮ ਨੂੰ ਜਲਾਲ ਦੇ ਸਕੀਏ। ਸਾਰਿਆਂ ਨੂੰ ਜੈ ਮਸੀਹ ਦੀ।